ਕੰਟਰੋਲ ਨਹੀਂ ਹੋਈ, ਸਪੀਡ ਥੋੜੀ ਜਿਹੀ ਜ਼ਿਆਦਾ ਸੀ।
ਗੱਡੀ ਪਲਟ ਗਈ ਸੀ ਕਿ?
ਗੱਡੀ ਪਲਟ ਗਈ ਸੀ, ਅਨਬੈਲੈਂਸ ਹੋ ਗਈ ਸੀ।
ਅੰਦਰ ਹਾਂ।
ਵੀ ਗੱਡੀ ਉੱਥੋਂ ਸਾਦੀ ਦੇ ਵਿੱਚੋਂ ਗੱਡੀ ਨਿਕਲ ਕੇ ਆ ਰਹੀ ਆ।
ਹਾਂਜੀ।
ਤੇ ਨਿਕਲ ਕੇ ਓਵਰ ਸਪੀਡ ਦੇ ਕਾਰਨ ਇੱਥੇ ਗੱਡੀ ਖੜੀ ਆ, ਉਹਦੇ ਵਿੱਚ ਲੱਗਦੀ ਹੈ ਤੇ ਗੱਡੀ ਪਲਟ ਜਾਂਦੀ ਹੈ। ਮੈਂ ਜਿੱਦਾਂ ਹੀ ਆਇਆ ਤੇ ਮੈਂ ਆ ਕੇ ਬੰਦੇ ਨੂੰ ਵਿੱਚੋਂ ਕੱਢ ਲਿਆ ਬਾਹਰ।
ਅੱਛਾ।
ਤੇ ਕੱਢ ਕੇ ਉਸ ਤੋਂ ਬਾਅਦ ਉਹਨੂੰ ਪਾਣੀ ਪੂਣੀ ਪਿਲਾਇਆ।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਲੁਧਿਆਣਾ ਦੇ ਫਿਰੋਜ਼ਪੁਰ ਦੀਆਂ ਨੇ, ਜਿੱਥੇ ਫਿਰੋਜ਼ਪੁਰ ਰੋਡ ਸਥਿਤ ਐਮਬੀਡੀ ਮਾਲ ਨੇੜੇ ਦੇਰ ਰਾਤ ਇੱਕ ਗੱਡੀ ਬੇਕਾਬੂ ਹੋ ਕੇ ਪਲਟ ਜਾਂਦੀ ਹੈ। ਇਸ ਦੌਰਾਨ ਸੜਕ ਤੇ ਖੜੀ ਹੋਈ ਇੱਕ ਟੈਕਸੀ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਹਾਲਾਂਕਿ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਮੌਜੂਦ ਲੋਕਾਂ ਨੇ ਪਲਟਣ ਵਾਲੀ ਗੱਡੀ ਵਿੱਚੋਂ ਡਰਾਈਵਰ ਨੂੰ ਤੁਰੰਤ ਕੱਢਿਆ ਅਤੇ ਮੁੱਢਲੀ ਮੈਡੀਕਲ ਸਹਾਇਤਾ ਲਈ ਹਸਪਤਾਲ ਲੈ ਕੇ ਆਏ ਗਏ। ਗੱਡੀ ਦੇ ਮਾਲਕ ਨੇ ਦੱਸਿਆ ਕਿ ਉਹ ਮੁੱਲਾਪੁਰ ਪਾਸਿਓਂ ਆ ਰਿਹਾ ਸੀ ਕਿ ਅਚਾਨਕ ਗੱਡੀ ਦਾ ਬੈਲੈਂਸ ਵਿਗੜ ਗਿਆ ਅਤੇ ਗੱਡੀ ਪਲਟ ਗਈ। ਪੀੜਤ ਚਾਲਕ ਨੂੰ ਗੱਡੀ ਚੋਂ ਕੱਢਣ ਵਾਲੇ ਵਿਅਕਤੀ ਨੇ ਦੱਸਿਆ ਕਿ ਉਹਨਾਂ ਨੇ ਹਾਦਸੇ ਦਾ ਤੁਰੰਤ ਬਾਅਦ ਉਸ ਨੂੰ ਗੱਡੀ ਵਿੱਚੋਂ ਕੱਢਿਆ ਅਤੇ ਨੇੜੇ ਸਥਿਤ ਇੱਕ ਨਿੱਜੀ ਹਸਪਤਾਲ ਵਿੱਚ ਲੈ ਕੇ ਗਏ। ਇਸ ਤੋਂ ਬਾਅਦ ਉਹਨਾਂ ਨੇ ਗੱਡੀ ਨੂੰ ਸਿੱਧਾ ਕਰਕੇ ਸੜਕ ਕਿਨਾਰੇ ਖੜਾ ਕਰ ਦਿੱਤਾ ਤਾਂ ਜੋ ਟ੍ਰੈਫਿਕ ਵਿੱਚ ਰੁਕਾਵਟ ਨਾ ਆਵੇ। ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਇਸ ਦੀ ਜਾਂਚ ਕਰ ਰਹੀ ਹੈ।
ਮੈਂ ਤੁਹਾਡਾ ਜੀ?
ਮੇਰਾ ਨਾਮ ਮਹੇਸ਼ ਕੁਮਾਰ ਸ਼ਰਮਾ।
ਮਹੇਸ਼ ਕੁਮਾਰ, ਇਹ ਕਿੱਦਾਂ ਹੋਇਆ ਹਾਦਸਾ, ਕਿੱਦਾਂ ਵਾਕਿਆ ਹੋਇਆ?
ਕੰਟਰੋਲ ਨਹੀਂ ਹੋਈ, ਸਪੀਡ ਥੋੜੀ ਜਿਹੀ ਜ਼ਿਆਦਾ ਸੀ।
ਅੱਛਾ, ਸਪੀਡ ਜ਼ਿਆਦੀ ਸੀ ਕੀ ਗੱਡੀ ਕੰਟਰੋਲ ਨਹੀਂ ਹੋਈ ਸੀ ਕੀ ਸੀ?
ਕੰਟਰੋਲ ਨਹੀਂ ਹੋਈ ਜੀ।
ਤੇ ਕਿੱਧਰੋਂ ਆ ਰਹੇ ਸੀ ਸਰ?
ਮੁੱਲਾਪੁਰ ਤੋਂ।
ਮੁੱਲਾਪੁਰ ਤੋਂ ਆ ਰਹੇ ਸੀ। ਲੁਧਿਆਣੇ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਤੇ ਕਿੰਨੇ ਜਣੇ ਸੀ ਗੱਡੀ 'ਚ?
ਮੈਂ ਇਕੱਲਾ ਹੀ ਸੀ।
ਇਕੱਲਾ ਸੀ। ਗੱਡੀ ਦੇ ਮਾਲਕ ਤੁਸੀਂ ਹੋ?
ਹਾਂਜੀ ਮੈਂ ਹੀ ਹਾਂ।
ਠੀਕ ਹੈ। ਮੌਕੇ ਤੇ ਬਚਾਅ ਹੋ ਗਿਆ ਸਾਰਿਆਂ ਦਾ?
ਬਿਲਕੁਲ, ਸਾਰਿਆਂ ਦਾ ਬਚਾਅ ਹੈ ਜੀ, ਕਿਸੇ ਨੇ ਨਹੀਂ।
ਗੱਡੀ ਪਲਟ ਗਈ ਸੀ ਕਿ?
ਗੱਡੀ ਪਲਟ ਗਈ ਸੀ, ਅਨਬੈਲੈਂਸ ਹੋ ਗਈ ਸੀ।
ਅੰਦਰ ਤੇ ਆਮ ਲੋਕਾਂ ਨੇ ਸਿੱਧੀ ਕੀਤੀ ਗੱਡੀ?
ਹਾਂਜੀ ਹਾਂਜੀ, ਆਮ ਲੋਕਾਂ ਨੇ।
ਤੇ ਨਵੀਂ ਗੱਡੀ ਹੈ ਸਰ?
ਬਿਲਕੁਲ ਨਵੀਂ ਹੈ ਜੀ।
ਕਿਹੜਾ ਮਾਡਲ ਹੈ?
ਇਹ ਪਿਛਲੇ ਸਾਲ ਦਾ।
ਪਿਛਲੇ ਸਾਲ।
ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ।
ਯਾਰ, ਇਹਦਾ ਕੀ ਮੈਟਰ ਕੀ ਹੋਇਆ ਪੂਰਾ? ਇਹ ਗੱਡੀ ਪਲਟੀ ਹੈ, ਕਿੱਦਾਂ ਪਲਟੀ ਹੈ ਗੱਡੀ?
ਗੱਡੀ ਜੀ ਜਿੱਦਾਂ ਸੂਤਰਾਂ ਦੇ ਮੁਤਾਬਕ ਪਤਾ ਲੱਗਦਾ ਵਾ ਵੀ ਗੱਡੀ ਉੱਥੋਂ ਸਾਦੀ ਦੇ ਵਿੱਚੋਂ ਗੱਡੀ ਨਿਕਲ ਕੇ ਆ ਰਹੀ ਆ।
ਹਾਂਜੀ।
ਤੇ ਨਿਕਲ ਕੇ ਓਵਰ ਸਪੀਡ ਦੇ ਕਾਰਨ ਇੱਥੇ ਗੱਡੀ ਖੜੀ ਆ, ਉਹਦੇ ਵਿੱਚ ਲੱਗਦੀ ਹੈ ਤੇ ਗੱਡੀ ਪਲਟ ਜਾਂਦੀ ਹੈ।
ਅੱਛਾ, ਤੇ ਕਿੰਨੇ ਜਣੇ ਸੀ ਗੱਡੀ 'ਚ?
ਗੱਡੀ ਦੇ ਵਿੱਚ ਇੱਕੋ ਹੀ ਸੀਗਾ ਜੀ।
ਬੰਦੇ ਦਾ ਬਚਾਅ ਹੋ ਗਿਆ?
ਬੰਦੇ ਦਾ ਬਚਾਅ ਸੀ, ਜਦੀ ਮੌਕੇ ਤੇ ਭੱਜ ਕੇ ਆ ਕੇ ਆਹ ਸਾਹਮਣੇ ਹਸਪੀਟਲ ਕਲਾਉਡ 9 ਮੈਂ ਤੇ ਵਰਕਰ ਆ। ਮੈਂ ਜਿੱਦਾਂ ਹੀ ਆਇਆ ਤੇ ਮੈਂ ਆ ਕੇ ਬੰਦੇ ਨੂੰ ਵਿੱਚੋਂ ਕੱਢ ਲਿਆ ਬਾਹਰ।
ਅੱਛਾ।
ਤੇ ਕੱਢ ਕੇ ਉਸ ਤੋਂ ਬਾਅਦ ਉਹਨੂੰ ਪਾਣੀ ਪੂਣੀ ਪਿਲਾਇਆ ਤੇ ਗੱਡੀ ਅਸੀਂ ਜਦੀ ਸਿੱਧੀ ਕਰਕੇ ਇੱਕ ਸਾਈਡ ਤੇ ਲਾਤੀ ਵੀ ਟ੍ਰੈਫਿਕ ਜਾਮ ਨਾ ਹੋਵੇ।
ਠੀਕ ਹੈ। ਤੇ ਬੰਦੇ ਨੇ ਡਰਿੰਕ ਵਗੈਰਾ ਤਾਂ ਨਹੀਂ ਕੀਤੀ ਹੋਈ ਸੀ?
ਡਰਿੰਕ ਵਗੈਰਾ ਹੀ ਅਸੀਂ ਕਹਿ ਨਹੀਂ ਸਕਦੇ ਵੀ ਡਰਿੰਕ ਵਗੈਰਾ ਕੀਤੀ ਹੋਈ ਸੀ ਕਿ ਨਹੀਂ ਕੀਤੀ ਹੋਈ। ਹਾਂਜੀ, ਓਵਰ ਸਪੀਡ ਦੇ ਕਾਰਨ ਗੱਡੀ ਜ਼ਿਆਦਾ ਲੱਗੀ ਹੈ।
ਜੀ ਇੱਥੇ ਰੋਡ ਤੇ ਜੀ ਇਹ ਤੇ ਉਹ ਗੱਡੀ ਦੂਸਰੀ ਵਿੱਚ ਆ ਕੇ ਵੱਜੀ ਹੈਗੀ, ਉਹ ਇੱਧਰ ਭੱਜ ਕੇ, ਕਹਿੰਦੇ ਇੱਧਰ ਹੀ ਭੱਜਿਆ ਨਾ।
ਹਾਂਜੀ ਹਾਂਜੀ।
ਦੱਸਣਾ ਮੁਤਾਬਕ ਵੀ ਇੱਧਰ ਭੱਜ ਗਿਆ ਬੰਦਾ, ਫੜਿਆ ਕੋਈ, ਦੇਖਦੇ ਆਂ, ਵੈਰੀਫਾਈ ਕਰ ਰਹੇ ਹਾਂ।
ਗੱਡੀ ਲੱਗਣ ਸਾਰ ਜਦੀ ਪਲਟ ਗਈ ਹੈ।
ਇੱਕ ਮਿੰਟ ਵੀਰ ਜੀ, ਲੱਗਦਾ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ, ਗੱਡੀ ਹਾਈ ਸਪੀਡ ਬਹੁਤ ਜ਼ਿਆਦਾ ਸੀ, ਵੱਡਾ ਨੁਕਸਾਨ ਵੀ ਹੋ ਸਕਦਾ ਸੀ ਹਾਈਵੇ।
ਵੱਡਾ ਨੁਕਸਾਨ ਹੋ ਸਕਦਾ ਜੀ, ਉਹਦਾ ਵੈਰੀਫਾਈ ਕਰਾਂਗੇ ਨਾ ਵੀ ਦਾਰੂ ਪੀਤੀ ਸੀ, ਕੀ ਪੀਤੀ ਸੀਗੀ, ਇਹਦੇ ਬਾਰੇ ਕਹਿ ਨਹੀਂ ਸਕਦੇ ਆਪਾਂ ਕੁਝ।
ਗੱਡੀ ਛੱਡ ਕੇ ਭੱਜ ਗਏ ਜੀ ਮੌਕੇ ਨੇ?
ਗੱਡੀ ਛੱਡ ਕੇ ਭੱਜ ਗਿਆ ਮੌਕੇ ਤੇ।
ਠੀਕ ਹੈ। ਹੁਣ ਕਿਹੜੇ ਥਾਣੇ ਦਾ ਮਾਮਲਾ ਪੈਂਦਾ ਸਰ ਇਹ?
ਇਹ ਚੌਂਕੀ ਰਘੁਨਾਥ।
ਚੌਂਕੀ ਰਘੁਨਾਥ। ਕੀ ਨਾਮ ਹੈ ਤੁਹਾਡਾ ਸਰ?
ਰਾਜ ਸਿੰਘ ਐਸਆਈ।
ਇਹ ਗੱਡੀ ਨੰਬਰ ਕਿੰਨਾ ਸਰ? ਦੇਖ ਕੇ ਪਿੱਛੇ ਹਟਿਓ।
ਗੱਡੀ ਨੰਬਰ PB 10 HX 064।
ਲੁਧਿਆਣੇ ਦਾ ਨੰਬਰ ਹੈ ਸਰ?
ਲੁਧਿਆਣੇ ਦਾ।
ਸਰ, ਕਿੰਨੇ ਲੋਕ ਦੱਸੇ ਗਏ ਗੱਡੀ 'ਚ?
ਕਿੰਨੇ ਲੋਕ ਜੇਲ੍ਹ ਹੋਏ?
ਇੱਕੋ ਹੀ ਸੀਗਾ ਜੀ, ਇੱਕੋ ਹੀ।
ਠੀਕ ਹੈ।
ਇੱਕ ਹੀ ਸੀਗਾ ਜੀ।